ਸਾਡੇ ਵਿੱਚ ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਪਹੁੰਚ ਚੁੱਕੇ ਨੇ। ਸਵਰਗੀ ਬਾਪੂ ਕਰਤਾਰ ਚੰਦ ਧਰਮਸੋਤ ਜੀ ਨੂੰ ਸ਼ਰਧਾਂਜਲੀ ਭੇਟ ਕਰਨ ਲਈ। ਬਹੁਤ ਹੀ ਉੱਘੀ ਸ਼ਖਸੀਅਤ ਨੇ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਉਹ ਸਾਡੇ ਵਿੱਚ ਪਹੁੰਚੇ ਨੇ। ਸ੍ਰੀ ਵੀਰਾ ਰਾਮ ਬਲਜੋਤ ਜੀ ਕੌਂਸਲਰ ਸਾਹਿਬ ਪਹੁੰਚੇ ਨੇ। ਹੁਣ ਮੈਂ ਬੇਨਤੀ ਕਰਾਂ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਜੋ ਸੂਬਾ ਪ੍ਰਧਾਨ ਨੇ ਬਹੁਜਨ ਸਮਾਜ ਪਾਰਟੀ ਦੇ, ਉਹ ਕਮਲ ਧਰਮਸੋਤ ਜੀ ਦੇ ਪਿਤਾ ਜੀ ਸਵਰਗੀ ਬਾਪੂ ਕਰਤਾਰ ਚੰਦ ਜੀ ਧਰਮਸੋਤ ਜੀ ਨੂੰ ਸ਼ਰਧਾਂਜਲੀ ਭੇਟ ਕਰਨਗੇ ਸਾਡੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ।
Senior deputy mayor
Tejpal Batra.
Tejpal Batra.
Shri Tejpal Batra ਜੀ, ਜੋ ਸੀਨੀਅਰ ਡਿਪਟੀ ਮੇਅਰ ਨੇ ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਦੇ। ਮੈਂ ਬੇਨਤੀ ਕਰਾਂਗਾ ਸਾਡੇ ਸੀਨੀਅਰ ਡਿਪਟੀ ਮੇਅਰ ਬੱਤਰਾ ਸਾਹਿਬ, ਉਹ ਆ ਕੇ ਸ਼ਰਧਾਂਜਲੀ ਭੇਟ ਕਰਨ ਸਵਰਗੀ ਬਾਪੂ ਕਰਤਾਰ ਚੰਦ ਧਰਮਸੋਤ ਜੀ ਨੂੰ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਕਰਤਾਰ ਚੰਦ ਜੀ ਬਹੁਤ ਵਧੀਆ ਸੁਭਾਅ ਦੇ ਸਨ। ਕਮਲਜੋਤ ਧਰਮਸੋਤ ਜੀ, ਜੋ ਕਿ ਅਮਰੀਕਾ ਦੇ ਵਿੱਚ ਆਪਣਾ ਵਧੀਆ ਉਹਨਾਂ ਦਾ ਹੈਗਾ, ਬਹੁਤ ਵਧੀਆ ਕੰਮ ਕਰ ਰਿਹਾ। ਇੱਥੇ ਵੀ ਸਮਾਜ ਦੇ ਵਿੱਚ ਉਹਨਾਂ ਦੀ ਬਹੁਤ ਵਧੀਆ ਕਾਰਗੁਜ਼ਾਰੀ ਆ। ਪਰਮਾਤਮਾ ਕਰੇ ਬਾਪੂ ਕਰਤਾਰ ਚੰਦ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਮੈਂ ਫੇਰ ਇੱਕ ਵਾਰੀ ਬਾਰ-ਬਾਰ ਕਹਿੰਦਾ ਕਿ ਕਮਲਜੋਤ ਧਰਮਸੋਤ ਜਿਹੜੇ ਅਮਰੀਕਾ ਦੇ ਵਿੱਚ ਜਿਹੜਾ ਬਹੁਤ ਵਧੀਆ ਉਹਨਾਂ ਦਾ ਕਾਰੋਬਾਰ ਆ, ਸਮਾਜ ਦੀ ਬਹੁਤ ਵਧੀਆ ਉਹ ਸੇਵਾ ਕਰਦੇ ਆ। ਇੱਥੇ ਮਹੱਲੇ ਦੇ ਵਿੱਚ ਕੋਈ ਵੀ ਕੰਮ ਹੋ ਜਾਵੇ, ਇਹਨਾਂ ਦਾ ਹੱਥ ਪਹਿਲਾਂ ਹੀ ਹੁੰਦਾ। ਧਰਮਪਾਲ ਜੀ ਬੈਠੇ ਆ, ਆਪਣੇ ਦਰਸ਼ਨ ਜੀ ਆ, ਇਹ ਇਹਨਾਂ ਦਾ ਗਰੁੱਪ ਜਿਹੜਾ ਆ ਵਧੀਆ ਆ। ਮਹੱਲੇ ਦੇ ਵਿੱਚ ਜਿੰਨੇ ਵੀ ਕੰਮ ਹੋਣੇ ਆ, ਇਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਉਣਾ। ਮੈਂ ਫਿਰ ਬਾਪੂ ਜੀ ਨੂੰ ਸ਼ਰਧਾਂਜਲੀ ਦਿੰਦਾ। ਜੈ ਭੀਮ, ਜੈ ਭਾਰਤ।
ਧੰਨਵਾਦ ਬੱਤਰਾ ਸਾਹਿਬ ਦਾ। ਹੁਣ ਮੈਂ ਬੇਨਤੀ ਕਰਾਂਗਾ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ, ਜੋ ਸੂਬਾ ਪ੍ਰਧਾਨ ਨੇ ਬਹੁਜਨ ਸਮਾਜ ਪਾਰਟੀ ਦੇ, ਸਾਬਕਾ ਐਮਐਲਏ ਵੀ ਨੇ ਔਰ ਸਾਬਕਾ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਉਹਨਾਂ ਦੀ ਸੇਵਾ ਵਿੱਚ ਮੈਂ ਬੇਨਤੀ ਕਰਾਂਗਾ ਕਿ ਉਹ ਆ ਕੇ ਸਵਰਗੀ ਬਾਪੂ ਕਰਤਾਰ ਚੰਦ ਧਰਮਸੋਤ ਜੀ ਨੂੰ ਸਰਧਾ ਤੇ ਸਤਿਕਾਰ ਭੇਟ ਕਰਨਗੇ। ਕਰੀਮਪੁਰੀ ਸਾਹਿਬ।
ਬਹੁਤ ਹੀ ਸਤਿਕਾਰਯੋਗ ਬਾਪੂ ਕਰਤਾਰ ਚੰਦ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਜੁੜੀਆਂ ਸਮੂਹ ਸੰਗਤਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ ਕਿ ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ। ਗੁਰੂ ਸਾਹਿਬ ਕਹਿੰਦੇ ਆ ਕਿ ਜੋ ਵੀ ਇਸ ਧਰਤੀ ਤੇ ਆਇਆ ਹੈ, ਹਰ ਇੱਕ ਨੇ ਚਲੇ ਜਾਣਾ। ਨਾ ਕੋਈ ਸੰਤ ਇਸ ਧਰਤੀ ਤੇ ਪੱਕੇ ਤੌਰ ਤੇ ਰੁਕ ਸਕਿਆ, ਨਾ ਕੋਈ ਸਾਇੰਟਿਸਟ ਰੁਕ ਸਕਿਆ। ਆਪਾਂ ਜਿੰਨੇ ਵੀ ਇੱਥੇ ਬੈਠੇ ਆ, ਹਰ ਮਨੁੱਖ ਦੀ ਅੰਤਮ ਮੰਜ਼ਿਲ ਮੌਤ ਹੀ ਹੈ। ਜ਼ਿੰਦਗੀ ਦਾ ਸੱਚ ਹੈ ਮੌਤ। ਭਗਵਾਨ ਬੁੱਧ ਨੇ ਵੀ ਕਿਹਾ ਕਿ ਮਿਲਾਪ ਚਾਹੇ ਕਿੰਨਾ ਲੰਮੇਰਾ ਹੋਏ, ਵਿਛੋੜਾ ਅਟਲ ਸਚਾਈ। ਔਰ ਡਾਕਟਰ ਅੰਬੇਡਕਰ ਨੇ ਕਿਹਾ ਕਿ ਜੀਵਨ ਕਿੰਨੇ ਸਾਲਾਂ ਦਾ ਜੀਆ, ਇਹਦਾ ਕੋਈ ਮਤਲਬ ਨਹੀਂ, ਜੀਵਨ ਜਿਉਣ ਦਾ ਪੱਧਰ ਕਿਆ ਹੈ, ਇਹਦਾ ਮਤਲਬ ਹੈ। ਜ਼ਿੰਦਗੀ ਅਪਮਾਨ ਦੀ ਜੀ ਜਾਂ ਸਨਮਾਨ ਦੀ, ਅਣਖ ਦੀ, ਗੌਰਵ ਦੀ ਜ਼ਿੰਦਗੀ ਜਿਹੜੀ ਆ, ਉਹ ਚਾਹੇ ਬਹੁਤ ਲੰਬੀ ਨਾ ਹੋਵੇ, ਉਹ ਮੀਨਿੰਗਫੁਲ ਜ਼ਿੰਦਗੀ ਹੁੰਦੀ। ਸਾਡੇ ਸਾਥੀ ਕਮਲ ਜੀ, ਜਿਨ੍ਹਾਂ ਦੇ ਸਤਿਕਾਰਯੋਗ ਪਿਤਾ ਜੀ ਸਦੀਵੀ ਵਿਛੋੜਾ ਦੇ ਗਏ, ਬਹੁਤ ਪਿਆਰੇ ਸਾਡੇ ਸੱਜਣ ਆ, ਦੋਸਤ ਆ, ਮਿੱਤਰ ਆ, ਪਰਿਵਾਰ ਦੀ ਤਰ੍ਹਾਂ ਸਾਡਾ ਰੂਹਾਂ ਦਾ ਰਿਸ਼ਤਾ ਹੈ।
ਉਹਨਾਂ ਦੇ ਪਿਤਾ ਜੀ ਗਏ, ਤਕਲੀਫ ਹੈ ਔਰ ਸਾਨੂੰ ਵੀ ਉਹਨਾਂ ਦੀ ਤਰ੍ਹਾਂ ਹੀ ਤਕਲੀਫ ਹੈ। ਪਰੰਤੂ ਮੈਂ ਜਿਸ ਤਰ੍ਹਾਂ ਕਿਹਾ ਕਿ ਮੌਤ ਇੱਕ ਜ਼ਿੰਦਗੀ ਦਾ ਅੰਤਮ ਸੱਚ ਹੈ ਔਰ ਇਸੇ ਕਰਕੇ ਫਰੀਦ ਸਾਹਿਬ ਨੇ ਕਿਹਾ ਬਾਣੀ 'ਚ ਕਿ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਜਿਸ ਮੌਤ ਤੋਂ ਦੁਨੀਆ ਡਰਦੀ ਰੱਬ ਰੱਬ ਕਰੀ ਜਾਂਦੀ ਆ, ਫਰੀਦ ਸਾਹਿਬ ਕਹਿੰਦੇ ਕਿ ਉਸ ਮੌਤ ਦੇ ਵਿੱਚੋਂ ਵੀ ਆਨੰਦ ਲਿਆ ਜਾ ਸਕਦਾ ਹੈ। ਮੌਤ ਦੇ ਮੌਕੇ ਨੂੰ ਵੀ ਸੈਲੀਬ੍ਰੇਟ ਕੀਤਾ ਜਾ ਸਕਦਾ ਹੈ, ਮੌਤ ਨੂੰ ਵੀ ਜਸ਼ਨ ਦੇ ਵਿੱਚ ਬਦਲਿਆ ਜਾ ਸਕਦਾ ਹੈ। ਔਰ ਉਹ ਮੌਤ ਕਿਹੜੀ ਹੈ? ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛੋੜੇ ਖੇਤ। ਜਿਹੜਾ ਵਿਅਕਤੀ ਨਿਉਟਿਆਂ, ਨਿਪੱਤਿਆਂ, ਨਿਧਿਰਿਆਂ, ਨਿਆਸਰਿਆਂ ਲਈ ਲੜਦਾ ਲੜਦਾ ਆਪਣੀ ਜ਼ਿੰਦਗੀ ਲਗਾ ਦਿੰਦਾ, ਉਹਦੇ ਲਈ ਮੌਤ ਆਨੰਦਮਈ ਹੁੰਦੀ ਹੈ। ਔਰ ਇਹ ਬਾਪੂ ਜੀ ਦਾ ਸਪੁੱਤਰ ਕਮਲ ਐਸੇ ਹੀ ਸੈਲਫ ਰਿਸਪੈਕਟ ਦੇ ਅੰਦੋਲਨ ਦੇ ਵਿੱਚ ਸਹਿਯੋਗ ਕਰ ਰਿਹਾ। ਇਹ ਪਰਿਵਾਰ ਜਿਹੜਾ ਪੀੜਤ ਲੋਕਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਨ ਵਾਲੀ ਸੋਚ ਨੂੰ ਸਹਿਯੋਗ ਕਰਦਾ। ਮੈਂ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਪਰਿਵਾਰ ਦੇ ਦੁੱਖ 'ਚ ਅਸੀਂ ਪੂਰਨ ਤੌਰ ਤੇ ਸ਼ਾਮਲ ਹਾਂ ਔਰ ਮੇਰੇ ਨਾਲ ਫਗਵਾੜੇ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸੰਗਤ ਨੇ ਮਾਣ ਦਿੱਤਾ। ਸੰਗਤ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਦਾ ਫਗਵਾੜਾ ਕਾਰਪੋਰੇਸ਼ਨ ਸੀਨੀਅਰ ਡਿਪਟੀ ਮੇਅਰ ਸ਼੍ਰੀ ਤੇਜਪਾਲ ਬਸਰਾ ਜੀ ਆਏ ਆ, ਉਹਨਾਂ ਨੇ ਵੀ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਸਿਰਫ ਇੱਕ ਜਾਂ ਦੋ ਬੇਨਤੀਆਂ ਕਰਕੇ ਤੁਹਾਡੇ ਤੋਂ ਇਜਾਜ਼ਤ ਲੈਣੀ ਹੈ, ਜਿਹੜੀਆਂ ਸ਼ਾਇਦ ਤੁਹਾਨੂੰ ਸਬਜੈਕਟ ਨਾਲ ਸੰਬੰਧਿਤ ਨਾ ਲੱਗਣ। ਮੈਂ ਅਕਸਰ ਇਹ ਗੱਲ ਕਰਦਾ ਕਿ ਜਿਹੜੀਆਂ ਕੌਮਾਂ ਦੁੱਖ ਔਰ ਸੁੱਖ ਵੇਲੇ ਆਪਣੇ ਸਾਹਮਣੇ ਪੇਸ਼ ਚੁਣੌਤੀਆਂ ਤੇ ਚਰਚਾ ਨਹੀਂ ਕਰਦੀਆਂ, ਉਹ ਕੌਮਾਂ ਕਦੀ ਅਣਖ, ਸਵੈਮਾਨ, ਆਤਮ ਨਿਰਭਰਤਾ ਔਰ ਬਰਾਬਰੀ ਦਾ ਜੀਵਨ ਦੇ ਲਕਸ਼ ਨੂੰ ਹਾਸਲ ਨਹੀਂ ਕਰ ਸਕਦੀਆਂ। ਸਭ ਤੋਂ ਬੜੀ ਚੁਣੌਤੀ ਪੰਜਾਬ ਦੇ ਅੰਦਰ ਅੱਜ ਪੰਜਾਬ ਦੀ ਜਵਾਨੀ ਦੇ ਲਈ। ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ ਕਿ ਸੁਰਸੁਰੀ ਸੁਰਲ ਕਿਰਤ ਬਰੂਨੀ ਰੇ ਸੰਤ ਜਨ ਕਰਤ ਨਹੀਂ ਪਾਣੋ, ਕਿ ਜੇ ਗੰਗਾ ਜਲ ਦੀ ਵੀ ਸ਼ਰਾਬ ਮਿਲੇ ਤਾਂ ਉਹਦੇ ਲਾਗੇ ਨਾ ਜਾਏ। ਲੇਕਿਨ ਹੁਣ ਪੰਜਾਬ ਦੀ ਜਵਾਨੀ ਚਿੱਟਾ ਖਾ ਰਿਹਾ, ਡਰੱਗ ਮਾਫੀਆ ਪੰਜਾਬ ਦੀ ਜਵਾਨੀ ਨੂੰ ਖਾ ਰਿਹਾ।
ਔਰ ਦਿੱਲੀ ਦੀ ਸਰਕਾਰ, ਪੰਜਾਬ ਦੀ ਸਰਕਾਰ, ਇਸ ਤੋਂ ਪਹਿਲੀਆਂ ਦੋ ਸਰਕਾਰਾਂ ਫੇਲ ਹੋ ਗਈਆਂ ਡਰੱਗ ਮਾਫੀਏ ਦਾ ਨੈਟਵਰਕ ਤੋੜਨ ਦੇ ਵਿੱਚ। ਮੈਂ ਸੰਗਤ ਨੂੰ ਇਹ ਜ਼ਰੂਰ ਬੇਨਤੀ ਕਰਨੀ ਚਾਹੂੰਗਾ ਕਿ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦੇ ਲਈ, ਭੈਣਾਂ ਦੇ ਭਰਾ ਬਚਾਉਣ ਦੇ ਲਈ ਸੰਗਤ ਸੋਚ ਵਿਚਾਰ ਕਰੇ ਕਿ ਸਰਕਾਰਾਂ ਡਰੱਗ ਮਾਫੀਏ ਦੇ ਸਾਹਮਣੇ ਬੇਬਸ ਕਿਉਂ? ਆਪਾਂ ਇੱਕ ਅਗਰ ਸਿਧਾਂਤ ਨਾਲ ਜੁੜ ਜਾਂਦੇ ਆ, ਸਿਧਾਂਤ, ਤਾਂ ਸਿਧਾਂਤਕ ਪਰਪੱਕਤਾ ਸਾਨੂੰ ਸਾਡੀ ਜਵਾਨੀ ਨੂੰ ਬਚਾ ਸਕਦੀ ਹੈ। ਮੇਰੀ ਗੁਜ਼ਾਰਿਸ਼ ਹੈ ਸੰਗਤ ਨੂੰ ਕਿ ਉਹ ਸਿਧਾਂਤ ਗੁਰੂ ਦੀ ਬਾਣੀ ਦਾ ਵੀ ਹੋ ਸਕਦਾ ਹੈ ਔਰ ਉਹ ਸਿਧਾਂਤ ਫੂਲੇ ਸ਼ਾਹੂ ਪੈਰੀਅਰ ਨਰਾਇਣਨ ਅੰਬੇਡਕਰ ਸਾਹਿਬ ਦੀ ਸੋਚ ਦਾ ਵੀ ਹੋ ਸਕਦਾ ਹੈ। ਔਰ ਦੂਜਾ, ਸਾਨੂੰ ਐਜੂਕੇਸ਼ਨ, ਸਾਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ ਔਰ ਉਹਦੇ ਵਿੱਚ ਇਹ ਵਿਤਕਰਾ ਕਦੇ ਨਹੀਂ ਕਰਨਾ ਚਾਹੀਦਾ ਹੈ ਕਿ ਪੁੱਤ ਪੜ੍ਹਾ ਲਓ ਤੇ ਧੀ ਹਟਾ ਲਓ। ਅੰਬੇਡਕਰ ਸਾਹਿਬ ਨੇ ਕਿਹਾ ਕਿ ਜੇ ਪੁੱਤ ਪੜ੍ਹਦਾ ਤਾਂ ਉਹ ਇਕੱਲਾ ਪੜ੍ਹਦਾ, ਜੇ ਧੀ ਪੜ੍ਹਦੀ ਤਾਂ ਪੂਰਾ ਪਰਿਵਾਰ ਪੜ੍ਹਦਾ। ਐਜੂਕੇਸ਼ਨ ਸਿਸਟਮ, ਹਾਲਾਂਕਿ ਪਬਲਿਕ ਸੈਕਟਰ ਦਾ ਐਜੂਕੇਸ਼ਨ ਸਿਸਟਮ ਕੋਲੈਪਸ ਕਰ ਦਿੱਤਾ ਹੁਕਮਰਾਨਾਂ ਨੇ, ਪਰ ਫਿਰ ਵੀ ਮੇਰੀ ਗੁਜ਼ਾਰਿਸ਼ ਹੈ ਕਿ ਆਪਾਂ ਵੱਧ ਤੋਂ ਵੱਧ ਐਜੂਕੇਸ਼ਨ ਆਪਣੇ ਬੱਚਿਆਂ ਨੂੰ ਦਈਏ। ਔਰ ਬਜ਼ੁਰਗ ਮਾਪੇ, ਫਰੀਦ ਸਾਹਿਬ ਨੇ ਬਾਣੀ 'ਚ ਲਿਖਿਆ, "ਬੁੱਢਾ ਹੋਇਆ ਸ਼ੇਖ ਫਰੀਦ ਕੰਬਣ ਲੱਗੀ ਦੇਹ।" ਬੁਢਾਪੇ ਦੇ ਵਿੱਚ ਆਪਣੇ ਸਰੀਰ ਤੋਂ ਸੰਤ ਦਾ ਕੰਟਰੋਲ ਵੀ ਖਤਮ ਹੋ ਜਾਂਦਾ, ਸਾਇੰਟਿਸਟ ਦਾ ਵੀ ਖਤਮ ਹੋ ਜਾਂਦਾ। ਨੌਜਵਾਨਾਂ ਨੂੰ ਮੇਰੀ ਬੇਨਤੀ ਹੈ, ਧੀਆਂ ਨੂੰ ਵੀ, ਲੜਕਿਆਂ ਨੂੰ ਵੀ, ਕਿ ਜਵਾਨੀ 'ਚ ਆਪਾਂ ਆਪਣੇ ਬਜ਼ੁਰਗ ਮਾਪਿਆਂ ਦੇ ਪ੍ਰਤੀ ਆਗਿਆਕਾਰੀ ਬਣੀਏ, ਉਹਨਾਂ ਦੀ ਸੇਵਾ ਭਾਵਨਾ ਔਰ ਬਜ਼ੁਰਗ ਮਾਪਿਆਂ ਦੇ ਚਰਨਾਂ ਨੂੰ ਛੋਹ ਕੇ ਅਗਰ ਅਸੀਂ ਆਪਣਾ ਦਿਨ ਸ਼ੁਰੂ ਕਰਦੇ ਹਾਂ, ਤਾਂ ਮੈਂ ਸਮਝਦਾ ਕਿ ਇਸ ਧਰਤੀ ਤੇ ਕਿਤੇ ਰੱਬ ਨਹੀਂ। ਮੈਂ ਤਾਂ ਸਾਇੰਟੀਫਿਕ ਥਾਟ ਦਾ ਬੰਦਾ, ਜੇ ਰੱਬ ਹੈਗਾ ਕਿਤੇ, ਉਹ ਆਪਣੇ ਬੁੱਢੇ ਮਾਪਿਆਂ ਦੇ ਕਦਮਾਂ ਦੇ ਵਿੱਚੋਂ ਮਿਲ ਸਕਦਾ। ਜੇ ਅਸੀਂ ਉਹਨੂੰ ਛੋਹ ਕੇ ਆਸ਼ੀਰਵਾਦ ਲੈ ਲਾਂਗੇ ਤੇ ਤੁਸੀਂ ਬਹੁਤ ਮਸਲੇ ਆਪਣੇ ਹੱਲ ਕਰ ਲਓਗੇ। ਇਸ ਕਰਕੇ ਬਜ਼ੁਰਗਾਂ ਦੇ ਪ੍ਰਤੀ ਸਮਰਪਣ ਭਾਵਨਾ ਦੇ ਨਾਲ ਆਪਾਂ ਆਪਣਾ ਬੁਢਾਪਾ ਸੰਭਾਲੀਏ, ਬਚਪਨ ਸੰਭਾਲੀਏ, ਜਵਾਨੀ ਸੰਭਾਲੀਏ। ਇਹ ਚੁਣੌਤੀਆਂ ਜਿਹੜੀਆਂ ਸਾਡੇ ਸਾਹਮਣੇ, ਇਹ ਮੈਂ ਅੱਜ ਬਾਪੂ ਜੀ ਨੂੰ ਸ਼ਰਧਾਂਜਲੀ ਦਿੰਦੇ ਵਕਤ ਸੰਗਤ ਨੂੰ ਸੱਦਾ ਦੇਣਾ ਚਾਹੁੰਦਾ ਕਿ ਆਪਾਂ ਇਸ ਦਿਸ਼ਾ ਦੇ ਵਿੱਚ ਆਪਣੇ ਮਾਈਂਡ ਨੂੰ ਇਕਜੁੱਟ ਕਰਕੇ ਉੱਠੀਏ। ਸਾਰੀਆਂ ਸੰਗਤਾਂ ਦਾ, ਜਿੰਨੇ ਵੀ ਦੁੱਖ ਵੰਡਾਉਣ ਲਈ ਆਏ, ਪ੍ਰਵੀਨ ਬੰਗਾ ਜੀ ਸਾਡੇ ਸਟੇਟ ਦੇ ਜਨਰਲ ਸੈਕਟਰੀ, ਪ੍ਰਦੀਪ ਜੀ, ਸਾਡੇ ਫਗਵਾੜਾ ਦੇ ਨੌਜਵਾਨ ਆਗੂ, ਸਾਰੀ ਬਹੁਜਨ ਸਮਾਜ ਪਾਰਟੀ ਦੀ ਟੀਮ ਬਾਪੂ ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਆਈ ਹੈ। ਸਮੇਂ ਨੂੰ ਧਿਆਨ 'ਚ ਰੱਖਦੇ ਮੈਂ ਸਾਰੀ ਟੀਮ ਵੱਲੋਂ ਸ਼ਰਧਾਂਜਲੀ ਉਹਨਾਂ ਨੂੰ ਭੇਂਟ ਕਰਦਾ। ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹੁੰਦੇ ਹੋਏ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ, ਦੁਆ, ਬੇਨਤੀ ਕਰਦਾ ਕਿ ਪਰਿਵਾਰ ਨੂੰ, ਸਾਨੂੰ ਸਭ ਨੂੰ ਬਾਪੂ ਜੀ ਦੇ ਇਸ ਸਦੀਵੀ ਵਿਛੋੜੇ 'ਚ ਭਾਣਾ ਮੰਨਣ ਦੀ ਸ਼ਕਤੀ ਦੇਵੇ ਔਰ ਇਸ ਅਸਹਿ ਦੁੱਖ ਦੇ ਵਿੱਚੋਂ ਉੱਭਰਨ ਦੀ ਸ਼ਕਤੀ ਦੇਵੇ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰਡ ਦੇ ਐਮਸੀ ਸਾਹਿਬ ਵੀ ਸਾਡੇ 'ਚ ਬੈਠੇ ਆ, ਉਹਨਾਂ ਦਾ ਵੀ ਧੰਨਵਾਦ। ਪਟਿਆਲਾ ਤੋਂ ਵੀ ਐਮਸੀ ਸਾਹਿਬ ਆਏ ਆ, ਉਹਨਾਂ ਦਾ ਵੀ ਧੰਨਵਾਦ। ਹੋਰ ਵੀ ਜਿੰਨੇ ਪਤਵੰਤੇ, ਜਿਨ੍ਹਾਂ ਦਾ ਸ਼ਾਇਦ ਮੈਂ ਨਾਮ ਨਹੀਂ ਲੈ ਸਕਿਆ, ਤੁਸੀਂ ਜਿੰਨੇ ਵੀ ਚੱਲ ਕੇ ਆਏ, ਐਸਪੀ ਸਾਹਿਬ ਜੀ, ਅਸੀਂ ਪਰਿਵਾਰ ਵੱਲੋਂ ਤੁਹਾਡੇ, ਮੈਂ ਬੀਐਸਪੀ ਵੱਲੋਂ ਵੀ ਤੁਹਾਡੇ ਇੱਕ ਇੱਕ ਕਦਮ ਦਾ ਸਤਿਕਾਰ ਕਰਦਾ ਕਿ ਤੁਸੀਂ ਪਰਿਵਾਰ ਦਾ ਆ ਕੇ ਦੁੱਖ ਵੰਡਾਇਆ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦਾ, ਜਿਨ੍ਹਾਂ ਨੇ ਵਡਮੁੱਲੇ ਵਿਚਾਰਾਂ ਦੇ ਨਾਲ ਬਾਪੂ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ।